Chardikla Punjab News ਤੇ ਇਸ ਵੇਲੇ ਦੀ ਖਬਰ ਬਟਾਲਾ ਤੋਂ। ਪੰਦਰਾਂ ਅਕਤੂਬਰ ਨੂੰ ਪੰਜਾਬ ਵਿੱਚ ਪੰਚਾਇਤੀ ਚੋਣਾਂ ਹੋਣ ਜਾ ਰਹੀਆਂ ਨੇ, ਜਿਸ ਦੇ ਵਿਰੋਧ ਵਿੱਚ ਅੱਜ ਬਟਾਲਾ ਵਿੱਚ ਕੁਝ ਧਾਰਮਿਕ ਲੋਕਾਂ ਨੇ ਪੱਤਰਕਾਰ ਵਾਰਤਾ ਕੀਤੀ, ਜਿਸ ਵਿੱਚ ਉਹਨਾਂ ਕਿਹਾ ਕਿ ਬਟਾਲਾ ਨੇੜੇ ਪਿੰਡ ਨਿੱਕੇ ਘੁੰਮਣ, ਜਿੱਥੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸੰਤ ਬਾਬਾ ਹਜ਼ਾਰਾ ਸਿੰਘ ਹੋਣਾਂ ਦੀ ਬਰਸੀ ਪੰਦਰਾਂ ਅਕਤੂਬਰ ਨੂੰ ਮਨਾਈ ਜਾਣੀ ਹੈ, ਜਿਸ ਕਰਕੇ ਪੰਚਾਇਤੀ ਚੋਣਾਂ ਦਾ ਦਿਨ ਬਦਲਣਾ ਚਾਹੀਦਾ ਹੈ। ਲੋਕਾਂ ਕਿਹਾ ਕਿ ਹਰ ਪਿੰਡ ਵਿੱਚੋਂ ਸੰਤ ਬਾਬਾ ਹਜ਼ਾਰਾ ਸਿੰਘ ਨੂੰ ਮੰਨਣ ਵਾਲੇ ਲੋਕ ਗੁਰਦੁਆਰਾ ਨਿੱਕੇ ਘੁੰਮਣਾ ਵਿਖੇ ਪਹੁੰਚਦੇ ਹਨ, ਜਿੱਥੇ ਸੰਤ ਬਾਬਾ ਹਜ਼ਾਰਾ ਸਿੰਘ ਜੀ ਦੀ ਬਰਸੀ ਮਨਾਈ ਜਾਣੀ ਹੈ। ਹਰ ਪਿੰਡ ਦੇ ਲੋਕ ਉੱਥੇ ਆ ਕੇ ਸੇਵਾ ਕਰਦੇ ਨੇ। ਇਸ ਲਈ ਬੇਨਤੀ ਹੈ ਕਿ ਪੂਰੇ ਪੰਜਾਬ ਵਿੱਚ ਜਿੱਥੇ ਪੰਦਰਾਂ ਅਕਤੂਬਰ ਨੂੰ ਚੋਣਾਂ ਹੋਣੀਆਂ ਨੇ, ਉੱਥੇ ਹੀ ਇਸ ਇਲਾਕੇ ਵਿੱਚ ਚੋਣਾਂ ਦੇ ਤਰੀਕ ਜ਼ਰੂਰ ਬਦਲੀ ਜਾਵੇ। ਬਟਾਲਾ ਤੋਂ ਅਨੀਤਾ ਬੇਦੀ ਦੀ ਰਿਪੋਰਟ।
ਨੰਬਰ ਦੋ ਤੇ ਜਿਹੜੀ ਅੱਜ ਦੀ ਪ੍ਰੈਸ ਕਾਨਫਰੰਸ ਕਰਨ ਦੀ ਲੋੜ ਪਈ ਏ, ਉਹ ਇਸ ਕਰਕੇ ਪਈ ਏ ਵੀ ਸਾਡੇ ਜ਼ਿਲ੍ਹੇ ਦੇ ਸੰਤ ਬਾਬਾ ਹਜ਼ਾਰਾ ਸਿੰਘ ਜੀ ਛੋਟੇ ਘੁੰਮਣਾ ਵਾਲਿਆਂ ਦੀ ਜਿਹੜੀ ਬਰਸ਼ੀ ਏ, ਉਹ ਪੰਦਰਾਂ ਅਕਤੂਬਰ ਨੂੰ ਦੇਸ਼ਾਂ ਵਿਦੇਸ਼ਾਂ ਦੇ ਇਲਾਕੇ ਦੀ ਸੰਗਤ ਬੜੀ ਸ਼ਰਧਾ ਅਤੇ ਭਾਵਨਾ ਨਾਲ ਮਨਾਉਂਦੀ ਏ। ਹਰ ਸਾਲ ਮਤਲਬ ਜਿਹੜੀ ਇਹ ਸੰਗਤ ਦੂਰੋਂ ਨੇੜਿਓਂ ਆਣ ਕੇ ਉੱਥੇ ਸ਼ਰਧਾ ਦੇ ਸਤਿਕਾਰ ਭੇਟ ਕਰਦੀ ਏ। ਪਿਛਲੇ ਲੰਮੇ ਸਮੇਂ ਤੋਂ ਜੇ ਆਪਾਂ ਗੱਲ ਕਰੀਏ, ਜਿਹੜੀ ਅੱਜ ਦੇ ਇਹ ਸਾਰੇ ਸੇਵਾਦਾਰ ਇਕੱਠੇ ਹੋਏ ਨੇ, ਇਹ ਸੰਤ ਬਾਬਾ ਹਜ਼ਾਰਾ ਸਿੰਘ ਜੀ ਤੋਂ ਹਮੇਸ਼ਾ ਨਤਮਸਤਕ ਹੁੰਦੇ ਨੇ। ਅੱਜ ਕਿਸੇ ਵੀ ਰਾਜਨੀਤਿਕ ਪਾਰਟੀ ਦੀ ਗੱਲ ਨਹੀਂ, ਇਹ ਸਾਰੇ ਨੁਮਾਇੰਦਾ ਆਪੋ ਆਪਣੇ ਪਿੰਡਾਂ ਦੇ ਜ਼ਿਲ੍ਹੇ ਗੁਰਦਾਸਪੁਰ ਨਾਲ ਸੰਬੰਧਿਤ ਸਾਰੇ ਵੀਰ ਨੇ। ਲੰਮੇ ਸਮੇਂ ਤੋਂ ਪੰਦਰਾਂ ਅਕਤੂਬਰ ਦੀ ਜਿਹੜੀ ਛੁੱਟੀ ਏ, ਸ਼੍ਰੋਮਣੀ ਅਕਾਲੀ ਦਲ ਸਰਕਾਰ ਵੇਲੇ ਵੀ ਸਰਕਾਰੀ ਤੌਰ 'ਤੇ ਛੁੱਟੀ ਹੁੰਦੀ ਸੀ। ਕਾਂਗਰਸ ਸਰਕਾਰ ਆਈ, ਉਹਨਾਂ ਵੀ ਉਹ ਛੁੱਟੀ ਨੂੰ ਐਲਾਨ ਕੀਤਾ। ਆਮ ਆਦਮੀ ਦੀ ਆਈ, ਉਹਨਾਂ ਵੀ ਉਹ ਛੁੱਟੀ ਨੂੰ ਐਲਾਨ ਕੀਤਾ। ਪਰ ਹੁਣ ਜੋ ਸਮਾਂ ਚੱਲ ਰਿਹਾ ਪੰਚਾਇਤੀ ਚੋਣਾਂ ਦਾ, ਉਹਦੇ ਸਬੰਧ ਦੇ ਵਿੱਚ ਕਿਸੇ ਵੀ ਸਾਡੇ ਮੌਜੂਦਾ ਐਮ ਐਲ ਏ ਜ਼ਿਲ੍ਹਾ ਗੁਰਦਾਸਪੁਰ ਨਾਲ ਸੰਬੰਧਿਤ ਹੋਣ, ਕਿਸੇ ਵੀ ਪਾਰਟੀ ਨਾਲ ਹੋਣ, ਜਾਂ ਸਾਬਕਾ ਐਮ ਐਲ ਏ ਕਿਸੇ ਵੀ ਪਾਰਟੀ ਤੋਂ ਹੋਣ, ਉਹਨਾਂ ਨੇ ਇਸ ਧਿਆਨ ਗੱਲ ਵੱਲ ਧਿਆਨ ਨਹੀਂ ਲਿਆਂਦਾ। ਅਸੀਂ ਆਪ ਜੀ ਦੇ ਰਾਹੀਂ ਇਹ ਗੱਲ ਦਾ ਧਿਆਨ ਦਿਵਾਉਣਾ ਚਾਹੁੰਦੇ ਹਾਂ ਵੀ ਪੰਦਰਾਂ ਅਕਤੂਬਰ ਦੀ ਜਿਹੜੀ ਸੰਤ ਬਾਬਾ ਹਜ਼ਾਰਾ ਸਿੰਘ ਨਿੱਕੇ ਘੁੰਮਣਾ ਦੀ ਬਰਸ਼ੀ ਏ, ਉਹਦੇ ਸਬੰਧ ਦੇ ਵਿੱਚ ਜਿਹੜੀਆਂ ਅੱਜ ਚੋਣਾਂ ਦਾ ਬਿਗਲ ਵੱਜ ਚੁੱਕਾ ਵਾ ਪੰਚਾਇਤੀ ਚੋਣਾਂ ਦਾ, ਅਸੀਂ ਆਪਣੇ ਵੱਲੋਂ ਜ਼ਿਲ੍ਹਾ ਗੁਰਦਾਸਪੁਰ ਦੇ ਜਿੰਨੇ ਵੀ ਸੇਵਾਦਾਰ ਵਾਂ ਇਕੱਠੇ ਹੋ ਕੇ ਅਪੀਲ ਕਰਦੇ ਹਾਂ, ਚੋਣ ਕਮਿਸ਼ਨਰ ਕੋਲ ਅਪੀਲ ਕਰਦੇ ਹਾਂ, ਪੰਜਾਬ ਸਰਕਾਰ ਕੋਲੋਂ ਕਰਦੇ ਹਾਂ ਵੀ ਜਿਹੜੀ ਪੰਦਰਾਂ ਤਰੀਕ ਦੀ ਪੰਚਾਇਤੀ ਚੋਣਾਂ ਤਰੀਕ ਐਲਾਨ ਕੀਤੀ ਹੈ ਪੂਰੇ ਪੰਜਾਬ ਦੇ ਵਿੱਚ, ਸਾਨੂੰ ਉਹਦਾ ਕੋਈ ਇਤਰਾਜ਼ ਨਹੀਂ ਆ। ਉਸ ਤੋਂ ਬਾਅਦ ਜ਼ਿਲ੍ਹੇ ਗੁਰਦਾਸਪੁਰ ਦੀ ਜਿਹੜੀ ਪੰਦਰਾਂ ਤਰੀਕ ਨੂੰ ਪੰਚਾਇਤੀ ਚੋਣਾਂ ਹੋਣੀਆਂ ਵਾ, ਅਸੀਂ ਬੜੇ ਨਿਮਰਤਾ ਅਤੇ ਸਤਿਕਾਰ ਸਹਿਤ ਉੱਚ ਅਧਿਕਾਰੀਆਂ ਨੂੰ ਬੇਨਤੀ ਕਰਦੇ ਹਾਂ ਵੀ ਉਸ ਦਿਨ ਤੋਂ ਤਰੀਕ ਬਦਲੀ ਜਾਵੇ, ਪੰਦਰਾਂ ਦੀ ਬਜਾਏ ਸੋਲਾਂ ਨੂੰ ਕਰ ਲਓ, ਸਤਾਰਾਂ ਨੂੰ ਕਰ ਲਓ, ਤਾਂ ਕਿ ਸੰਗਤਾਂ ਦੀ ਭਾਵਨਾ ਨੂੰ ਠੇਸ ਨਾ ਪਹੁੰਚੇ। ਕਿਉਂਕਿ ਜਿੰਨੇ ਵੀ ਪਿੰਡਾਂ ਦੇ ਵਿੱਚ ਇਲੈਕਸ਼ਨ ਹੋ ਰਹੇ ਆ, ਉੱਥੋਂ ਕਿਤੋਂ ਨਾ ਕਿਤੋਂ ਸੌ ਦੋ ਸੌ ਦੇ ਕਰੀਬ ਹਰ ਪਿੰਡ 'ਚੋਂ ਸੰਗਤ ਜਿਹੜੀ ਏ ਨਿੱਕੇ ਘੁੰਮਣਾ ਬਰਛੀ ਦੇ ਸਮਾਗਮ ਦੇ ਵਿੱਚ ਜਾਂਦੀ ਏ। ਉਹ ਜਦੋਂ ਪਿੰਡ 'ਚ ਇਲੈਕਸ਼ਨ ਚੱਲਣੀ ਏ, ਕੋਈ ਵੀ ਉੱਥੇ ਜਾਣ ਤੋਂ ਮਤਲਬ ਜਿਹੜਾ ਵਾ ਲੇਟ ਹੋ ਸਕਦਾ ਵਾ। ਅਸੀਂ ਬੇਨਤੀ ਕਰਦੇ ਹਾਂ ਭਾਰਤੀ ਚੋਣ ਕਮਿਸ਼ਨ ਨੂੰ, ਪੰਜਾਬ ਸਰਕਾਰ ਨੂੰ ਵੀ ਸਾਡੇ ਜ਼ਿਲ੍ਹੇ ਗੁਰਦਾਸਪੁਰ ਦੀ ਜਿਹੜੀ ਇਹ ਤਰੀਕ ਆ ਪੰਚਾਇਤੀ ਚੋਣਾਂ ਦੀ, ਉਹ ਥੋੜ੍ਹੀ ਜਿਹੀ ਅਗਾਂਹ ਕੀਤੀ ਜਾਵੇ ਜਾਂ ਇੱਕ ਦਿਨ ਪਹਿਲਾਂ ਕੀਤੀ ਜਾਵੇ। ਇੰਨੀਆਂ ਕੁ ਬੇਨਤੀਆਂ ਜੀ ਤੁਹਾਡੇ ਵਾਸਤੇ।
ਧੰਨ ਧੰਨ ਸੰਤ ਬਾਬਾ ਹਜ਼ਾਰਾ ਸਿੰਘ ਜੀ ਨਿੱਕੇ ਘੁੰਮਣਾ ਵਾਲੇ, ਉਹਨਾਂ ਦੀ ਬਰਸੀ ਦੇ ਸੰਬੰਧ ਵਿੱਚ ਕਿ ਉਸੇ ਦਿਨ ਹੀ ਇਲੈਕਸ਼ਨ ਹੈ, ਉਸੇ ਦਿਨ ਹੀ ਬਾਬਾ ਜੀ ਦੀ ਬਰਸੀ ਹੈ। ਕਿਉਂਕਿ ਗੁਰਦਾਸਪੁਰ ਜ਼ਿਲ੍ਹੇ ਦੀਆਂ ਜਿੰਨੀਆਂ ਵੀ ਸੰਗਤਾਂ ਲਾਗਲੇ ਲਾਗਲੇ ਪਿੰਡ ਨੇ, ਕੁਝ ਪਿੰਡ ਭਾਂਡੇ ਧੋਣ ਦੀ ਸੇਵਾ ਕਰਦਾ ਹੈ, ਕਿਉਂਕਿ ਚੌਵੀ ਘੰਟੇ ਲੰਗਰ ਚੱਲਦਾ ਤਿੰਨ ਦਿਨ, ਤੇਰਾਂ, ਚੌਦਾਂ ਅਤੇ ਪੰਦਰਾਂ ਨੂੰ। ਇਸ ਕਰਕੇ ਜਿਹੜੇ ਸੇਵਾਦਾਰ ਆ ਉਹ ਇਲੈਕਸ਼ਨ ਕਰਕੇ ਪੰਦਰਾਂ ਤਰੀਕ ਨੂੰ ਨਹੀਂ ਹਾਜ਼ਰ ਹੋ ਸਕਦੇ, ਜਾਂ ਤਾਂ ਉਹ ਸੇਵਾ ਕਰਨਗੇ ਜਾਂ ਫਿਰ ਵੋਟਾਂ ਦੀ ਗਿਣਤੀ ਬਹੁਤ ਘੱਟ ਜਾਵੇਗੀ। ਇਹਨਾਂ ਦਾ ਜਿਹੜਾ ਵਾ ਅਸੀਂ ਚੋਣ ਕਮਿਸ਼ਨਰ ਨੂੰ ਬੇਨਤੀ ਕਰਦੇ ਹਾਂ ਹੱਥ ਜੋੜ ਕੇ ਵੀ ਭਾਈ ਸਾਹਿਬ, ਇਸ ਪੰਦਰਾਂ ਤਰੀਕ ਨੂੰ ਮੱਦੇਨਜ਼ਰ ਰੱਖ ਰੱਖਦੇ ਹੋਏ ਬਾਬਾ ਜੀ ਦੀ ਬਰਸੀ ਨੂੰ ਇਹ ਜਿਹੜੀ ਚੋਣ ਆ ਸੋਲਾਂ ਜਾਂ ਸਤਾਰਾਂ ਤਰੀਕ ਨੂੰ ਕਰਵਾਈ ਜਾਵੇ ਇਕੱਲੇ ਗੁਰਦਾਸਪੁਰ ਜ਼ਿਲ੍ਹੇ ਦੀ। ਸੋ ਅਸੀਂ ਪ੍ਰਕਾਸ਼ ਸਿੰਘ ਬਾਦਲ ਜੀ ਦੇ ਵੀ ਬਹੁਤ ਧੰਨਵਾਦੀ ਹਾਂ ਸੁਰਗਵਾਸੀ ਦੇ, ਕਿ ਉਹਨਾਂ ਨੇ ਸਾਰੇ ਤੋਂ ਪਹਿਲਾਂ ਪਹਿਲ ਕਦਮੀ ਕੀਤੀ ਸੀ ਕਿ ਪੰਦਰਾਂ ਤਰੀਕ ਦੀ ਗੁਰਦਾਸਪੁਰ ਜ਼ਿਲ੍ਹੇ ਵਿੱਚ ਛੁੱਟੀ ਕੀਤੀ ਸੀ, ਜਿਹੜੀ ਅੱਜ ਤੱਕ ਰੈਗੂਲਰ ਇਹ ਚੱਲ ਰਹੀ ਹੈ। ਸੋ ਅਸੀਂ ਇਹ ਬੇਨਤੀ ਕਰਦੇ ਹਾਂ ਮੁੱਖ ਮੰਤਰੀ ਪੰਜਾਬ ਨੂੰ ਵੀ, ਭਗਵੰਤ ਮਾਨ ਨੂੰ ਵੀ, ਸਾਰੇ ਐਮ ਐਲ ਏ ਸਾਹਿਬਾਨ ਨੂੰ ਵੀ ਕਿ ਇਹ ਜਿਹੜੀ ਸਾਡੀ ਆਵਾਜ਼ ਆ ਚੋਣ ਕਮਿਸ਼ਨਰ ਤੱਕ ਪਹੁੰਚਾਈ ਜਾਵੇ।